ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2। ਅੱਜ ਆਪਾਂ ਗਰਮੀਆਂ ਵਾਲੇ VLM brand ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਵਧੀਆ ਮੈਚਿੰਗ ਸੂਟ ਆ, ਹੌਲੀ ਕਾਟਨ ਆ, ਨਾ ਇਹਦੇ ਰੰਗ ਨੂੰ ਕੁਛ ਹੋਵੇ, ਕੁਛ ਵੀ ਨਹੀਂ ਹੁੰਦਾ।
ਕਲਰ ਉੱਠਦੇ ਦੇਖੋ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ। ਤੇ ਇੱਕ ਗੱਲ ਹੋਰ ਆ ਜੀ, ਆਪਣਾ ਜਿਹੜਾ ਕੱਪੜਾ ਆਉਂਦਾ ਜੀ ਸਾਰਾ ਬ੍ਰਾਂਡ ਦਾ ਕੱਪੜਾ ਆਉਂਦਾ, ਟੈਗ ਲੱਗੇ ਹੁੰਦੇ ਆ ਇਕੱਲੇ ਇਕੱਲੇ ਸੂਟ ਤੇ। ਆ ਦੇਖੋ,
ਸਾਰੇ ਮੋਹਰਾਂ ਲੱਗੀਆਂ ਜੀ BLM ਦੀਆਂ।
ਤੁਹਾਨੂੰ BLM ਦਾ ਅਸੀਂ ਕਹਿੰਦੇ ਜੀ, ਤੁਸੀਂ ਕਈ ਵਾਰ ਸੋਚਦੇ ਹੋ ਕਿ ਨਵਾਂ BLM brand ਆ, ਗਰਮੀ 'ਚ ਕਿਵੇਂ ਹੋਊਗਾ। ਇੱਕ ਵਾਰੀ ਵਰਤ ਕੇ ਦੇਖਿਓ ਜੀ ਆਹ ਕੱਪੜਾ, ਜੇ ਤੁਸੀਂ ਨਾ ਏਕੇ ਟੈਕਸ ਨੂੰ ਭੁੱਲ ਗਏ।
ਦੇਖਣ 'ਚ ਕਿ ਇਹ ਐਂ ਲੱਗਦਾ ਵੀ ਕੱਪੜਾ ਜਾਂ ਕਿਵੇਂ ਹੈਗਾ ਇਹ, ਜਦੋਂ ਤੁਸੀਂ ਧੋ ਲਿਆ ਇੰਨਾ ਸੌਫਟ ਹੋ ਜਾਣਾ, ਤੁਹਾਨੂੰ ਖੁਦ ਨੂੰ ਐਂ ਲੱਗੂਗਾ ਵੀ ਇੰਨਾ ਸੌਫਟ ਕੱਪੜਾ।
ਪ੍ਰਿੰਸੈਸ ਕਾਟਨ ਨੂੰ ਮਾਰ ਪਾਉਂਦਾ ਜੀ ਇਹ, ਇੰਨਾ ਸਿਰਾ ਕੱਪੜਾ ਇਹ।
ਆਹ ਲਓ ਜੀ,
ਤੇ ਇਹਦੇ ਡਿਜ਼ਾਈਨਿੰਗ ਦੇਖੋ BLM 'ਚ, ਇਹ ਆਪਣੀ ਏਕੇ ਟੈਕਸ 'ਚ ਇਹ ਡਿਜ਼ਾਈਨਿੰਗ ਨਹੀਂ ਆਉਂਦੀ, ਇਹ ਇਕੱਲੀ BLM 'ਚ ਹੀ ਆਉਂਦੀ ਆ ਡਿਜ਼ਾਈਨਿੰਗ ਦੇਖੋ।
ਮੈਚਿੰਗ ਸੂਟ ਰਹਿਣਗੇ ਜੀ ਇਹ ਸਾਰੇ ਵਾਲੇ, ਤੇ ਕੀਮਤ ਰਹੂ ਜੀ ਇਹਨਾਂ ਦੀ 750 ਤੇ ਡਿਲੀਵਰ ਹੋਣਗੇ ਜੀ ਇਹ 50 ਰੁਪਏ ਦੇ ਵਿੱਚ। ਇਹ ਸੂਟ ਤੁਹਾਨੂੰ 50 ਰੁਪਏ ਵਿੱਚ ਮਿਲ ਜੂਗਾ, ਕਿਉਂਕਿ ਇਹ ਅੱਧਾ ਕੇਜੀ ਦੇ ਵਿੱਚ ਆਉਂਦਾ, ਇਹਦੇ ਨਾਲ ਦਾ ਕੋਈ ਕਟਾ ਕੇ ਲੈ ਗਿਆ ਅੱਜ।
ਆਹ ਸਿੰਗਲ ਰਹਿ ਗਿਆ ਵਿਚਾਰਾ ਇਹਦਾ। ਇਹ ਤੁਹਾਨੂੰ ਦੱਸੀ ਹੈ ਨਾ ਜੀ, ਜਿਹੜਾ ਕਸਟਮਰ ਉਹਨੂੰ ਇੱਕ ਵਾਰੀ ਦੇਖੀ ਜਾਂਦਾ ਜੀ, ਪਸੰਦ ਆਈ ਜਾਂਦੇ ਸੂਟ ਜੀ। ਜਿਹੜੇ ਕਸਟਮਰ ਨੂੰ ਸਿੱਧੀ ਗੱਲ ਹੈ ਜੀ, ਜਿਹੜੇ ਕਸਟਮਰ ਨੂੰ ਕੱਪੜੇ ਦੀ ਨੌਲੇਜ ਹੈਗੀ ਆ, ਉਹ ਤਾਂ ਅੱਖਾਂ ਮੀਚ ਕੇ ਸੂਟ ਚੱਕ ਕੇ ਲੈ ਜਾਂਦਾ ਜੀ।
ਆ ਲਓ, ਇਹ ਆ ਲਓ ਜੀ, ਇਹਦੇ ਵਿੱਚ ਇੱਕ ਆ ਗਿਆ ਜੀ ਆਹ ਡਿਜ਼ਾਈਨ। ਕਈ ਵਾਰੀ ਸਾਡੀਆਂ ਵੀਡੀਓ ਵਿੱਚ ਦੀ ਕੱਪੜੇ ਦੀਆਂ ਨਾ ਪਈਆਂ ਤਾਂ ਸਾਨੂੰ ਅਸੀਂ ਸੌਰੀ ਚਾਹੁੰਦੇ ਆ ਜੀ, ਕਿਉਂਕਿ ਸਾਡੇ ਲੱਗਣਾ ਜੀ ਮਿਸਤਰੀ ਟੇਲ ਲਾਉਣ ਵਾਲਾ, ਸਾਡਾ ਫਰਸ਼ ਹੋ ਗਿਆ ਖਰਾਬ ਵਾਲਾ। ਉਹਦੇ ਵਿੱਚ ਕਈ ਵਾਰੀ ਅਸੀਂ ਇੱਕ ਦਿਨ ਸੰਨ ਛੱਡ ਕੇ ਵੀ ਵੀਡੀਓ ਪਾਵਾਂਗੇ ਜ਼ਰੂਰ, ਪਰ ਕਈ ਵਾਰੀ ਇੱਕ ਦਿਨ ਸੰਨ ਛੱਡ ਸਕਦੇ ਹਾਂ। ਵਿੱਚ ਹੀ ਕੱਪੜੇ ਦਾ ਸਾਂਭਾਂਗੇ ਜੀ, ਵਿੱਚ ਹੀ ਦੀਪੂ ਦੀ ਪੜ੍ਹਾਈ ਦਾ ਤੇ ਵਿੱਚ ਹੀ ਫਰਸ਼ ਦਾ।
ਗੱਲ ਐਵੇਂ ਨਾ ਫਿਰ ਜਿਹੜੇ ਆਪਣੇ ਜਿੰਨੇ ਵੀ ਲਮੀਰਾਂ ਲਮੂਰਾਂ ਜੀ, ਸਾਰਾ ਆਪਣਾ ਜਿੰਨਾ ਵੀ ਆ ਢਾਂਚਾ ਸਾਰਾ ਮਤਲਬ ਬਾਹਰ ਕੱਢਣਾ ਪਊ, ਪੱਥਰ ਲੱਗੂ ਪੂਰਾ ਆਪਣਾ।
ਕੇਰਾ ਹਲਚਲ ਹੋਊ ਜੀ।
ਆਹ ਦੇਖੋ ਕਿੰਨਾ ਤਗੜਾ ਕੰਬੀਨੇਸ਼ਨ ਹੈ ਜੀ।
ਆਹ ਦੇਖੋ ਜੀ,
ਆਹ ਡਿਜ਼ਾਈਨ ਹਜੇ ਤੱਕ ਮਾਰਕੀਟ 'ਚ ਆਏ ਨਹੀਂ ਹੋਣੇ ਜੀ, ਜਿਹੜੇ ਆਪਣੇ ਕੋਲੇ ਆ ਚੁੱਕੇ ਆ। ਆਹ ਦੇਖੋ,
ਕਲਰ ਕੰਬੀਨੇਸ਼ਨ ਬਹੁਤ ਵਧੀਆ ਜੀ, ਸੈਲਫ ਪ੍ਰਿੰਟ ਸਲਵਾਰਾਂ ਜੀ, ਮੈਚਿੰਗ ਸੂਟ ਆ ਜੀ, VLM brand ਦੇ ਆ ਜੀ, ਤੇ ਕੀਮਤ ਰਹੂਗੀ ਸਿਰਫ 750 ਤੇ 50 ਰੁਪਏ 'ਚ ਇਹ ਤੁਹਾਡੇ ਕੋਲੇ ਡਿਲੀਵਰ ਹੋ ਜਾਣਾ।
ਤੇ ਇੱਕ ਗੱਲ ਹੋਰ ਦੱਸ ਦਿੰਦਾ ਜੀ, ਰੇਟ ਆਪਣੇ ਕੋਲ 750 ਜੀ, ਤੇ ਰੇਟ ਇਹਨਾਂ ਦੇ ਵਧਣਗੇ ਜੀ, ਕਿਉਂ ਹਜੇ ਨਵਾਂ ਨਵਾਂ।
ਨਹੀਂ, ਵੈਸੇ ਵੀ ਰੇਟ ਇਹਨਾਂ ਦੇ ਜਿਹੜੇ ਹੋ ਲੱਗਣਗੇ, ਇਹਨਾਂ ਨੂੰ ਆਪੇ ਕਸਟਮਰਾਂ ਨੂੰ ਪਤਾ ਲੱਗ ਜੂ, ਇਹ ਰੇਟ ਵਧਾ ਵਧਾ ਵੇਚਣਗੇ, ਕਿਉਂਕਿ ਕੱਪੜਾ ਹੀ ਬਹੁਤ ਵਧੀਆ ਜੀ, ਸੌਫਟ ਕੱਪੜਾ ਹੈ।
ਇਹ ਪ੍ਰਿੰਸੈਸ ਕਾਟਨ ਤੋਂ ਵੀ ਉੱਤੋਂ ਦੀ ਹੈ ਜੀ, ਏਕੇ ਟੈਕਸ ਦੀ ਤੋਂ, ਇੰਨਾ ਸਿਰਾ ਕੱਪੜਾ ਇਹ।
ਹਾਂ ਲਓ ਜੀ, ਇਹਦੇ ਵਿੱਚ 4 ਕਲਰ ਆ ਗਏ ਜੀ। ਆਹ ਦੇਖ ਲਓ ਜੀ, ਇਹ ਹੋਰ ਹੀ ਲਾਈਟ ਲਵੈਂਡਰ ਜਿਹਾ ਕਲਰ ਹੈ ਜੀ।
ਇਹ 'ਚ ਕਲਰ ਵੀ ਡਿਫਰੈਂਟ ਆ, ਡਿਜ਼ਾਈਨਿੰਗ ਵੀ ਡਿਫਰੈਂਟ ਤੇ ਕੱਪੜਾ ਵੀ ਡਿਫਰੈਂਟ ਆ, ਤੇ ਸੋਹਣਾ ਬਹੁਤ ਆ ਕੱਪੜਾ।
ਤੇ ਹੁਣ ਚੱਲਣਗੇ ਜੀ ਮੈਚਿੰਗ ਸੂਟ, ਇਸੇ ਵਿੱਚ ਹੀ ਚੱਲਣਗੇ। ਇਹ ਵੀ ਸੈਲਫ ਪ੍ਰਿੰਟ ਸਲਵਾਰਾਂ ਵਾਲੇ ਹੈ ਜੀ। ਕੀਮਤ ਸਾਰਿਆਂ ਦੀ ਸੇਮ ਹੈ।
ਕੱਪੜਾ ਸੌਫਟ ਹੈ ਜੀ, ਬਿਲਕੁਲ ਖਰਾਬ ਨਹੀਂ ਹੋਊਗਾ, ਕੋਈ ਇਹਦੇ ਰੰਗ ਨੂੰ ਕੋਈ ਕੰਪਲੇਂਟ ਨਹੀਂ ਜੀ। ਇਹ ਆ ਜਾਂਦੀ ਹੈ ਜੀ ਗੰਢੇ ਦੇ ਪੱਤ ਵਰਗੀ ਕਾਟਨ, ਬਹੁਤ ਸੋਹਣੀ ਕਾਟਨ ਹੈ ਜੀ।
ਜੇ ਤੁਸੀਂ ਆਹ ਇੱਕ ਚੀਜ਼ ਨੋਟ ਕੀਤੀ ਹੋਵੇ, ਇਹਦੀ ਜਿਹੜੇ ਆਪਾਂ ਕੱਟ ਪੀਸ ਨਹੀਂ ਵੇਚੇ ਜੀ, ਉਹਨਾਂ ਵਾਂਗੂ ਡਿਜ਼ਾਈਨਿੰਗ ਆ ਜਿਹੜੀ ਕਸਟਮਰ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਤੇ ਸਾਵੀਂ ਡਿਜ਼ਾਈਨਿੰਗ ਆਪਣੀ ਕਾਟਨ 'ਚ ਆ ਚੁੱਕੀ ਆ। ਦੇਖੋ ਕੰਬੀਨੇਸ਼ਨ ਆ, ਤੁਹਾਨੂੰ ਕੰਬੀਨੇਸ਼ਨ ਨਹੀਂ ਮਿਲਣਾ, ਕਲਰ ਕੰਬੀਨੇਸ਼ਨ ਏਕੇ ਟੈਕਸ 'ਚ ਵੀ ਨਹੀਂ ਮਿਲਣਾ ਜੀ ਇਹ।
ਤੁਸੀਂ ਇਹਦੇ ਪੌਂਚਾ ਵਰਕ ਵੀ ਕਰਵਾ ਸਕਦੇ ਹੋ। ਸਾਡੇ ਰੇਟ ਉਹੀ ਰਹਿਣਗੇ ਜੀ, ਓਨਲੀ 750 ਦਾ ਸੂਟ ਰਹੂਗਾ ਜੀ।
ਸਾਰੇ ਸੂਟ ਤੁਸੀਂ ਧਿਆਨ ਨਾਲ ਦੇਖ ਲਓ ਜੀ, ਕਿਸੇ ਦਾ ਵੀ ਕਲਰ ਜਿਸ ਨੂੰ ਐਵੇਂ ਲੱਗੇ ਕਿ ਹਾਂ ਪਹਿਲਾਂ ਮਿਲਦਾ, ਕਿਸੇ ਨਾਲ ਨਹੀਂ ਮਿਲਦਾ ਇਹਦਾ ਕਲਰ। ਜਿਵੇਂ ਏਕੇ ਟੈਕਸ ਦੇ ਜ਼ਿਆਦਾਤਰ ਕਲਰ ਇੱਕ ਦੂਜੇ ਨਾਲ ਮਿਲਦੇ ਹੁੰਦੇ ਆ, ਇਹਨਾਂ ਦਾ ਕੋਈ ਵੀ ਕਲਰ ਇੱਕ ਦੂਜੇ ਨਾਲ ਮਿਲਦਾ ਨਹੀਂ।
ਆ ਗਿਆ ਜੀ ਪਰਪਲ ਸ਼ੇਡ, ਸਿਰਫ 750 ਦਾ ਸੂਟ ਜੀ।
ਕਹਿੰਦੇ ਦੇਖੋ ਕਿੰਨਾ ਉੱਠਵਾਂ ਕਲਰ।
ਦੇਖੀ ਜਾਓ, ਖਰੀਦੀ ਜਾਓ। ਪਲੀਜ਼ ਇੱਕ ਪਿੱਕ ਪਾਉਣੀ ਜ਼ਰੂਰ ਯਾਦ ਰੱਖਿਆ ਕਰੋ, ਬਿਨਾਂ ਪਿੱਕ ਤੋਂ ਅਸੀਂ ਬਹੁਤ ਔਖੇ ਹੁੰਨੇ ਆ ਜੀ, ਸਾਨੂੰ ਬੜੀ ਤਕਲੀਫ ਆਉਂਦੀ ਹੈ ਕਿਉਂਕਿ ਉਹਦੀ ਫੋਟੋ ਖਿੱਚ ਲਈ ਸੀ।
ਇਹਦੀ ਨਾ, ਇਹਦੀ ਖਿੱਚ ਲੈਣਾ ਮੈਂ।
ਉਹਦੀ ਉਹਦੀ ਗਿਆ ਸੀ ਮੈਂ ਤੈਨੂੰ।
ਕੋਈ ਨਾ, ਆ ਵੀ ਸੋਹਣਾ।
ਦੁਬਾਰੇ ਖਿੱਚ ਲਈ।
ਦੁਬਾਰਾ ਖਿੱਚ ਲੂੰ, ਕੋਈ ਨਾ।
ਆਹ ਲਓ ਜੀ, ਇਹ ਹੈਗਾ ਜੀ ਮਹਿੰਦੀ ਸ਼ੇਡ। ਇਹ ਗਰਮੀਆਂ ਵਾਲਾ ਸਟਾਕ ਚੱਲ ਰਿਹਾ ਜੀ। ਪਿਓਰ ਕਾਟਨ ਹੈ ਜੀ, ਬਹੁਤ ਵਧੀਆ ਕਾਟਨ ਹੈ, ਜਿੰਨੀ ਮਰਜ਼ੀ ਪਾ ਕੇ ਹੰਢਾਇਓ, ਪ੍ਰੈਸ ਕਰਿਓ, ਸੂਟ ਉਹੋ ਜਿਹੇ ਦਾ ਉਹੋ ਜਿਹਾ ਜੀ। ਇਹ ਆਪਾਂ ਪਿਛਲੀ ਗਰਮੀ ਵੀ ਵੇਚੀ ਸੀ, ਕੇਰਾ ਸਾਨੂੰ ਇਸ ਰੇਟ 'ਤੇ ਮਿਲਿਆ ਸੀ, 750 'ਚ ਦੇ ਰਹੇ ਹਾਂ ਜੀ। ਰੇਟ ਵੱਧ ਘੱਟ ਵੀ ਸਕਦੇ ਆ ਜੀ, ਕਿਉਂਕਿ ਰੇਟਾਂ ਦਾ ਕੁਝ ਨਹੀਂ ਪਤਾ ਜੀ ਕਿ ਕਦੋਂ ਵੱਧਦੇ ਆ ਕਦੋਂ ਘੱਟਦੇ ਆ।
ਵਧਣਗੇ ਰੇਟ ਇਹਨਾਂ ਦੇ, ਇਹ ਤੁਹਾਨੂੰ ਦੱਸੀ ਜਾਂਦਾ ਜੀ, ਆਪਣਾ ਜਿਹੜਾ ਪ੍ਰੀ ਆਰਡਰ ਸੀਗਾ, ਪ੍ਰੀ ਆਰਡਰ 'ਚ ਮਾਲ ਆਇਆ ਹੋਇਆ ਜੀ ਸਸਤਾ। ਠੀਕ ਹੈ ਜੀ।
ਤੇ ਆ ਗਿਆ ਜੀ ਸਾਡਾ ਲਾਸਟ ਕਲਰ, ਇਹਦੀ ਫੋਟੋ ਖਿੱਚ ਲਓ, ਇਹਦੀ ਫੋਟੋ ਖਿੱਚ ਲਓ।
ਜਿਹੜੇ ਆਪਣੇ ਹੁਣ ਇਹਦੇ ਖਿੱਚ ਲੈਣਾ, ਇਹ ਆਪਣਾ ਪ੍ਰੀ ਆਰਡਰ 'ਚ ਆਇਆ ਹੋਇਆ ਮਾਲ ਹੈ ਜੀ, ਤਾਂ ਕਰਕੇ ਸਸਤੇ। ਜਿਹੜੇ ਹੁਣ ਆਰਡਰ ਲੱਗਣਗੇ ਜੀ, ਉਹ ਵੱਧ ਕੇ ਆਉਣਗੇ ਰੇਟ, ਘੱਟ ਕੇ ਨਹੀਂ ਆਉਂਦੇ ਜੀ।
ਆ ਲਓ ਜੀ,
ਐ ਨਹੀਂ ਪਤਾ ਜੀ ਹੁਣ ਤੁਹਾਨੂੰ 750 ਮਿਲੀ ਜਾਂਦਾ ਤੇ ਮਹੀਨੇ ਕੁ ਬਾਅਦ ਇਹ ਨਹੀਂ ਪਤਾ ਸੀ 850 ਪਹੁੰਚ ਜਾਂਦਾ ਰੇਟ।
ਇਹ ਲਓ ਜੀ, 750 'ਚ ਇਹ ਸਾਰੇ ਕਲਰ ਚੱਲਣਗੇ ਜੀ। ਪਿਓਰ BLM ਦੇ ਆ ਜੀ, ਕੋਈ ਇਹਦਾ ਲਾਂਭਾ ਨਹੀਂ, ਕੁਛ ਨਹੀਂ, ਕੱਪੜਾ ਪੂਰਾ ਹੰਢਾਉਣ ਵਾਲਾ ਜੀ, ਹੰਢਣ ਵਾਲਾ ਕੱਪੜਾ। ਐਸੀ ਗੱਲ ਨਹੀਂ ਵੀ ਕੱਪੜਾ ਖਰਾਬ ਹੋ ਜਾਊਗਾ, ਬਿਲਕੁਲ ਖਰਾਬ ਨਹੀਂ ਹੋਊਗਾ ਜੀ। BLM brand ਦਾ ਕੱਪੜਾ ਇਹ। ਤੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੇ ਸੂਟਾਂ ਦੇ ਰੇਟ ਸਾਡੇ ਹੀ ਰਹਿਣਗੇ। ਕੱਪੜਾ ਹੁਣ ਸਾਡੇ ਕੋਲ ਗਰਮੀ ਦਾ ਚੱਲ ਪਿਆ ਜੀ, ਸਰਦੀਆਂ ਵਾਲਾ ਸਾਡੇ ਕੋਲ ਸਾਰਾ ਖਤਮ ਹੋ ਚੁੱਕਿਆ, ਅਸੀਂ ਸੇਲ ਲਾ ਕੇ ਕੱਢ ਚੁੱਕੇ ਆ। ਹੁਣ ਸਾਡੇ ਕੋਲ ਸਰਦੀ ਦਾ ਸੂਟ ਨਹੀਂ ਹੈਗਾ, ਸਿਰਫ ਪਲੇਨ 3 ਸੂਟ ਰਹਿ ਗਏ ਸਰਦੀ ਦੇ, ਹੋਰ ਕੁਝ ਨਹੀਂ ਹੈਗਾ ਸਾਡੇ ਕੋਲ, ਸਾਰੇ ਵਿਕ ਚੁੱਕੇ ਆ ਜੀ।
ਦਿਖਾਉਣੇ ਸਰਦੀ ਲੱਗਣਾ ਤਿੰਨ ਕਲਰ।
ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੁਸੀਂ ਨੂੰ ਤੰਦਰੁਸਤ ਰਹੋ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਸਤਿ ਸ਼੍ਰੀ ਅਕਾਲ ਜੀ।